ਖਬਰ ਇਹ ਚੰਗੀ।
ਮੇਰਾ ਰੋਣ ਨਿਕਲ ਗਿਆ ਜੀ ਉਸੇ ਟਾਈਮ ਜਾ ਕੇ ਜਦੋਂ ਮੈਂ ਦੁਬਾਰਾ ਵੀਰੋ ਜੱਟ ਨੇ ਇੱਕ ਟਾਈਮ ਮਸਾਂ ਬੀਜਦਾ। ਪਹਿਲਾਂ ਡੀਏਪੀ ਨਹੀਂ ਮਿਲੀ ਸਾਨੂੰ, ਦੋ ਹਜ਼ਾਰ ਦੀ ਬੋਰੀ ਮਿਲੀ, ਉਹਦਾ ਵਿੱਚ ਹੀ ਅਸੀਂ ਲੈ ਗਏ। ਹੁਣ ਫਿਰ ਡੀਏਪੀ ਲਈ, ਹੁਣ ਕਣਕ ਦਾ ਬੀਜ ਲਿਆ ਅਸੀਂ, ਦੱਸੋ ਹੁਣ ਕਿੱਧਰ ਨੂੰ ਜਾਈਏ ਜੀ? ਹੁਣ ਗੌਰਮੈਂਟ ਜਦੋਂ ਅੱਗ ਲਾਉਂਦੇ ਜ਼ਿਮੀਂਦਾਰ, ਉਹਦੇ ਨਾਲ ਉੱਤੋਂ ਪਤਾ ਲੱਗੇ ਨਾ ਕਰੋ। ਹੁਣ ਕਿਉਂ ਨਹੀਂ ਆ ਕੇ ਵੇਂਦੇ ਵੀ ਇਹਨੂੰ ਵੀ ਕੀ ਚੱਕਰ ਆ, ਕਿਵੇਂ ਜੱਟ ਦਾ ਖਤਮ ਹੋ ਗਿਆ, ਜੱਟ ਮਰ ਗਿਆ, ਇਹ ਵੇਂਦੇ ਕਿਉਂ ਨਹੀਂ ਹੁਣ ਇਸ ਚੀਜ਼ ਦਾ?
ਪਟਵਾਰੀ ਆ ਜੋ ਸਾਰੇ ਆ, ਇਹ ਸਾਡੇ ਪਿੰਡ ਪ- ਜਦੋਂ ਆ ਜਾਂਦਾ ਜੀ, ਕਈ ਤੇ ਪਰਚਾ ਕੱਟ ਜਾਂਦੇ, ਕਈਆਂ ਤੋਂ ਪੈਸੇ ਲੈ ਕੇ ਮੁੜ ਜਾਂਦਾ ਜੀ ਪਟਵਾਰੀ ਸਾਹਿਬ। ਤੇ ਇੱਕ ਪਰਚਾ ਉਹਨੇ ਕਾਹਦਾ ਕੱਢਣਾ, ਉਹਦਾ ਪੈਸੇ ਵਸੂਲਦੇ ਆ, ਸਰਕਾਰਾਂ ਨੇ ਸਾਡੇ ਤੇ ਬੰਦੇ ਲਾਏ ਵੀ ਆ।
ਕੋਈ ਮਹਿਕਮੇ ਦਾ ਬੰਦਾ ਹੈ ਜਾਂ ਨਹੀਂ ਹੋਊਗਾ ਜਿਹੜਾ ਅੱਗ ਨੂੰ ਰੋਕਣ ਵਾਸਤੇ ਨਹੀਂ ਲਾਇਆ ਗਿਆ ਸਾਡੀ ਸਰਕਾਰ ਵੱਲੋਂ। ਤੇ ਹੁਣ ਜਦੋਂ ਸਾ- ਅਸੀਂ ਵਿਪਤਾ ਦੇ ਵਿੱਚ ਆ, ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ।
ਜੱਟ ਨੇ ਪਹਿਲਾਂ ਹੀ ਮਾਰਿਆ ਜੀ, ਹੁਣ ਦੁਬਾਰਾ ਬੀਜ ਬੀਜਾ, ਮਹੀਨਾ ਲੇਟ ਹੋ ਗਿਆ। ਪਹਿਲਾਂ ਬਾਰਾਂ ਹਜ਼ਾਰ ਦਾ ਬੀਜ ਪਾਇਆ, ਬਾਰਾਂ ਹਜ਼ਾਰ ਦਾ ਬੀਜ ਹੁਣ ਪਾਇਆ, ਚੌਵੀ ਹਜ਼ਾਰ ਲੱਗਿਆ। ਹੁਣ ਵੇਖ ਲਓ ਕਣਕ ਲੋਕ ਪਾਣੀ ਲਈ ਜਾਂਦੇ ਆ ਤੇ ਮੈਂ ਇਹਦੇ ਕਣਕ ਬੀਜੀ ਜਾਂਦਾ ਜੀ ਹੁਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਹੁੰਚੇ ਹੋਏ ਆ ਜੀ Faridkot ਜ਼ਿਲ੍ਹੇ ਦੇ ਪਿੰਡ ਕੰਮਿਆਣਾ ਦੇ ਖੇਤਾਂ ਦੇ ਵਿੱਚ, ਜਿੱਥੇ ਇਹ ਕਣਕ ਤੁਸੀਂ ਦੇਖ ਸਕਦੇ ਹੋ ਲਗਭਗ ਸਾਢੇ ਪੰਜ ਕਿੱਲੇ ਆ ਲਵਪ੍ਰੀਤ ਸਿੰਘ ਤੇ ਪ੍ਰਗਟ ਸਿੰਘ ਦੀ। ਇਸ ਨੂੰ ਦੁਬਾਰਾ ਵਾਹਿਆ ਜਾ ਰਿਹਾ ਤੇ ਬੀਜਿਆ ਜਾ ਰਿਹਾ। ਕਾਰਨ ਇਹ ਆ ਕਿ ਜਿਹੜੀ ਝੋਨੇ ਦੀ ਪਰਾਲੀ ਸੀ ਇਹਨਾਂ ਨੇ ਸਾੜੀ ਨਹੀਂ ਤੇ ਸਾੜਨ ਤੋਂ ਬਿਨਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਣਕ ਬੀਜੀ ਸੀ। ਇਸ ਵਿੱਚ ਸੁੰਡੀ ਪੈਦਾ ਹੋਈ ਤੇ ਸੁੰਡੀ ਨੇ ਇਹ ਕਣਕ ਲਗਭਗ ਸੱਠ ਪਰਸੈਂਟ ਦੇ ਕਰੀਬ ਸੱਠ ਪਰਸੈਂਟ ਦੇ ਕਰੀਬ ਕਣਕ ਆ ਉਹ ਉੱਗਣ ਹੀ ਨਹੀਂ ਦਿੱਤੀ। ਸੁੰਡੀ ਨੇ ਜ਼ਮੀਨ ਦੇ ਹੇਠਾਂ ਹੀ ਖਾ ਲਈ ਤੇ ਹੁਣ ਸਾਢੇ ਪੰਜ ਕਿੱਲਿਆਂ ਦੀ ਦੁਬਾਰਾ ਵਹਾਈ ਕਰਕੇ ਬੀਜੀ ਜਾ ਰਹੀ ਆ। ਆਓ ਚੱਲਦੇ ਹਾਂ ਪ੍ਰਗਟ ਸਿੰਘ ਤੇ ਲਵਪ੍ਰੀਤ ਸਿੰਘ ਤੋਂ ਪੁੱਛਦੇ ਹਾਂ, ਸਾਰੀ ਡਿਟੇਲ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰ੍ਹਾਂ ਹੋਈ ਇਹ ਸਥਿਤੀ ਤੇ ਕਿਸ ਤਰ੍ਹਾਂ ਇਹ ਉਹਨਾਂ ਨੂੰ ਦੁਬਾਰਾ ਸਰਕਾਰ ਦੀਆਂ ਹਦਾਇਤਾਂ ਮੰਨਣ ਤੋਂ ਬਾਅਦ ਕਣਕ ਬੀਜਣੀ ਪੈ ਰਹੀ ਹੈ।
ਮੇਰਾ ਨਾਂ ਜੀ ਇੱਕ ਪ੍ਰਗਟ ਸਿੰਘ ਹੈ ਜੀ ਮੇਰਾ ਨਾਂ।
ਕੀ ਕਰ ਰਹੇ ਹੋ ਇਹ ਕਣਕ ਦੀ ਕਿਉਂ ਸਥਿਤੀ ਬਣੀ?
ਇਹ ਕਣਕ ਦਾ ਜੀ ਜਦੋਂ ਮੈਂ ਇਹ 'ਚ ਕ- ਪਰਾਲੀ ਵਿੱਚ ਵਾਹਤੀ, ਗੱਟਾ ਬਣਾ ਕੇ ਮੈਨੂੰ ਉਹਦੇ ਵਿੱਚ ਵਾਹ ਕੇ ਮੈਂ ਦੋ ਤਿੰਨ ਵਾਰੀ ਵਾਹਿਆ, ਵਾਹਣ ਪਾਣੀ ਨਾਲ ਭਰਤਾ। ਉਹ ਤੋਂ ਬਾਅਦ ਮੈਂ ਕਣਕ ਬੀਜੀ ਸੱਤ ਤਰੀਕ ਨੂੰ ਜੀ, ਸੱਤ ਪਿਛਲੇ ਮਹੀਨੇ ਸੱਤ ਤਰੀਕ ਨੂੰ, ਅ, ਸੱਤ ਗਿਆਰਾਂ ਨੂੰ ਬੀਜੀ ਜੀ।
ਸੱਤ ਗਿਆਰਾਂ।
ਮੈਂ ਅੱਠ ਸੌ ਛੱਬੀ ਦਾ ਬੀਜ ਨਵਾਂ ਲੈ ਕੇ ਬੀਜਿਆ ਜੀ ਖੇਤੀਬਾੜੀ 'ਚ ਬੀਜ ਅੱਠ ਸੌ ਛੱਬੀ ਦਾ। ਮੁੜ ਕੇ ਮੈਂ ਡਾਕਟਰ ਸਾਹਿਬ ਨੂੰ ਵਿਖਾਏ, ਉਹ ਮੈਂ ਇਹ 'ਚ ਕਲੋਰੋ ਪਾਤੀ ਤੇ ਕਣਕ ਦੇ ਸੱਠ ਪਰਸੈਂਟ ਖਤਮ ਹੋ ਗਈ। ਹੁਣ ਡਾਕਟਰ ਵੇਖ ਕੇ ਗਏ ਕੱਲ੍ਹ ਪਰਸੋਂ ਦੇ ਵੀ ਉਹ ਨਾ ਮਰ ਗਈ, ਹੁਣ ਤੁਸੀਂ ਦੁਬਾਰਾ ਬੀਜ ਦਵਾਂ ਦੇ ਕਣਕਾਂ ਦੇ। ਡਾਕਟਰ ਸਾਹਿਬ ਵੇਖ ਕੇ ਗਏ, ਕੇ ਪੀ ਕੇ ਵਾਲੇ ਆਏ, ਦੂਜੇ ਵੀ ਵਾਲੇ, ਸਾਰੇ ਵੇਖ ਕੇ ਗਏ। ਹੁਣ ਅਸੀਂ ਦੁਬਾਰਾ ਬੀਜਣ ਲੱਗੇ ਕਣਕ। ਹੁਣ ਅਸੀਂ ਅੱਠ ਸੌ ਛੱਬੀ ਦਾ ਬੀਜ ਲਿਆਏ ਆ। ਜੱਟ ਨੇ ਪਹਿਲਾਂ ਹੀ ਮਾਰਿਆ ਜੀ, ਹੁਣ ਦੁਬਾਰਾ ਬੀਜ ਬੀਜਾ, ਮਹੀਨਾ ਲੇਟ ਹੋ ਗਿਆ। ਪਹਿਲਾਂ ਬਾਰਾਂ ਹਜ਼ਾਰ ਦਾ ਬੀਜ ਪਾਇਆ, ਬਾਰਾਂ ਹਜ਼ਾਰ ਦਾ ਬੀਜ ਹੁਣ ਪਾਇਆ, ਚੌਵੀ ਹਜ਼ਾਰ ਲੱਗਿਆ ਤੇ ਜੱਟ ਦੇ ਪੱਲੇ ਪੈਣਾ ਕੀ ਹੈ ਜੀ ਦੱਸੋ? ਗੌਰਮੈਂਟ ਕਹਿੰਦੀ ਤੁਸੀਂ ਵਿੱਚ ਵਾਓ। ਹੁਣ ਗੌਰਮੈਂਟ ਜਦੋਂ ਅੱਗ ਲਾਉਂਦੇ ਜ਼ਿਮੀਂਦਾਰ, ਉਹਦੇ ਨਾਲ ਉੱਤੋਂ ਪਤਾ ਲੱਗੇ ਨਾ ਕਰੋ। ਹੁਣ ਕਿਉਂ ਨਹੀਂ ਆ ਕੇ ਵੇਂਦੇ ਵੀ ਇਹਨੂੰ ਵੀ ਕੀ ਚੱਕਰ ਆ, ਕਿਵੇਂ ਜੱਟ ਦਾ ਖਤਮ ਹੋ ਗਿਆ, ਜੱਟ ਮਰ ਗਿਆ, ਇਹ ਵੇਂਦੇ ਕਿਉਂ ਨਹੀਂ ਹੁਣ ਇਸ ਚੀਜ਼ ਦਾ? ਹੁਣ ਦੁਬਾਰਾ ਬੀਜ ਕਣਕ ਦੀ ਪਹਿਲੇ ਬਿਜਾਈ ਦਾ ਟਾਈਮ ਗਿਆ, ਹੁਣ ਜਮਾਂ ਹੀ ਲਾਸਟ ਬੀਜਣ ਲੱਗੇ ਬਿਜਾਈ। ਸਾਡੇ ਹੁਣ ਪੱਲੇ ਦੱਸੋ ਕੀ ਬਣਾਈ?
ਦੇ-
ਕਾਰਨ ਕੀ ਹੋਇਆ, ਬੀਜਣੀ ਕਿਉਂ ਪਈ ਹੈ?
ਕਾਰਨ ਇਹ ਹੈ ਜੀ, ਜਦੋਂ ਅਸੀਂ ਕਣਕ ਬੀਜਤੀ ਤੇ ਹੋ ਗਈ ਕਣਕ ਸੋਲਾਂ ਦਿਨਾਂ ਦੀ, ਸੁੰਡੀ ਪੈ ਗਈ ਜੀ ਇਹਨੂੰ, ਇਹਨੂੰ ਸੁੰਡ ਖਾਣ ਲੱਗ ਗਈ। ਫਿਰ ਮੈਨੂੰ ਮੈਂ ਰਾਏ ਲਈ ਡਾਕਟਰਾਂ ਦੀ, ਉਹ ਇੱਥੇ ਨਹੀਂ ਆਏ, ਖੇਤੀਬਾੜੀ ਰਾਏ ਲਈ। ਉਹ ਆਂਦੇ ਵੀ ਤੁਸੀਂ ਇਹਨੂੰ ਕਲੋਰੋ ਪਾ ਦਿਓ ਦੋ ਲੀਟਰ, ਪਹਿਲਾਂ ਦੇ ਪ੍ਰਧਾਨ ਪਾ ਦਿਓ ਵੀ ਰੀਜੈਂਟ ਪਾ ਦਿਓ। ਅਸੀਂ ਕਿਹਾ ਜੀ ਮੈਂ ਤਾਂ ਕਲੋਰੋ ਪਾਤੀ, ਕਲੋਰੋ ਲਿਆਂਦੀ, ਕਲੋਰੋ ਪਾਤੀ। ਫਿਰ ਡਾਕਟਰ ਵੇਖ ਕੇ ਗਏ ਪਰਸੋਂ ਚੌਥੇ, ਡਾਕਟਰਾਂ ਦੇ ਵੀ ਕਣਕ ਇਹ ਖਤਮ ਹੋ ਗਈ, ਇਹਨੂੰ ਤੁਸੀਂ ਦੁਬਾਰਾ ਬੀਜ ਦਵਾਂ ਦੇ। ਤੇ ਮੈਂ ਕਿਹਾ ਡਾਕਟਰ ਸਾਹਿਬ ਹੁਣ ਬੀਜ ਕਿਹੜਾ ਬੀਜ ਗਏ? ਫਿਰ ਮੈਨੂੰ ਕਿਤਾਬ ਜੀ ਦੇ ਕੇ ਗਏ, ਆਂਦੇ ਆਹ ਬੀਜੋ। ਮੇਰੀ ਮੇਰਾ ਰੋਣ ਨਿਕਲ ਗਿਆ ਜੀ ਉਸੇ ਟਾਈਮ ਜਾ ਕੇ, ਜਦੋਂ ਮੈਂ ਦੁਬਾਰਾ ਵੀਰੋ ਜੱਟ ਨੇ ਇੱਕ ਟਾਈਮ ਮਸਾਂ ਬੀਜਦਾ। ਪਹਿਲਾਂ ਡੀਏਪੀ ਨਹੀਂ ਮਿਲੀ ਸਾਨੂੰ, ਦੋ ਹਜ਼ਾਰ ਦੀ ਬੋਰੀ ਮਿਲੀ, ਉਹਦਾ ਬੀਜੀ ਅਸੀਂ ਲੈ ਗਏ। ਹੁਣ ਫਿਰ ਡੀਏਪੀ ਲਈ, ਹੁਣ ਕਣਕ ਦਾ ਬੀਜ ਲਿਆ ਅਸੀਂ, ਦੱਸੋ ਹੁਣ ਕਿੱਧਰ ਨੂੰ ਜਾਈਏ ਜੀ? ਉਹ ਜਦੋਂ ਸਾਡੇ ਤੇ ਆਉਂਦਾ ਕੋਈ ਵੀ ਵੇਲਾ, ਉਦੋਂ ਗੌਰਮੈਂਟ ਬਾਂਹ ਨਹੀਂ ਫੜਦੀ। ਜਦੋਂ ਅਸੀਂ ਅੱਗ ਲਾਉਣੇ ਆ, ਉਦੋਂ ਗੌਰਮੈਂਟ ਪਟਵਾਰੀ ਪੁਲਿਸ ਖੇਤਾਂ 'ਚ ਭੱਜੀ ਫਿਰਦੀ ਆ। ਉਹ ਕਿਸੇ ਤੋਂ ਕੁਛ ਲੈ ਜਾਂਦੇ, ਕਿਤੇ ਕੁਛ ਲੈ ਜਾਂਦੇ ਆ, ਕਿਸੇ ਦਾ ਪਰਚਾ ਕਰ ਜਾਂਦੇ, ਕਿਤੇ ਛੱਡ ਜਾਂਦੇ ਆ ਜੀ। ਜਾਈਏ ਜੀ ਕਿੱਧਰ ਨੂੰ ਜੀ ਅਸੀਂ? ਹੁਣ ਵੇਖ ਲਓ ਕਣਕ ਲੋਕ ਪਾਣੀ ਲਈ ਜਾਂਦੇ ਆ ਤੇ ਮੈਂ ਇਹਦੇ ਕਣਕ ਬੀਜੀ ਜਾਂਦਾ ਜੀ ਹੁਣ।
ਸਥਿਤੀ ਇਹੀ, ਇਹ ਜਦੋਂ ਗਿਆਰਾਂ ਤਰੀਕ ਨੂੰ ਬੀਜੀ ਆ, ਹਫ਼ਤੇ ਕੁ ਬਾਅਦ ਜਦੋਂ ਬਾਹਰ ਆ ਗਈ, ਚੰਗੀ ਬਹੁਤ ਸੋਹਣੀ ਕਣਕ ਨਿਕਲੀ ਸੀ, ਇੱਕ ਸਾਰ ਕਣਕ ਨਿਕਲੀ ਸੀਗੀ, ਕਿਉਂਕਿ ਮਹਿਕਮੇ ਚੋਂ ਬੀਜ ਲਿਆ ਕੇ ਬੀਜਿਆ ਸੀ। ਉਦੋਂ ਬਾਅਦ ਥੋੜੀ ਥੋੜੀ ਇਹ ਕੁਛ ਕੁ ਦਿਨਾਂ ਦੇ ਵਿੱਚ ਜਾ ਕੇ ਜਦੋਂ ਸੋਲਾਂ ਸਤਾਰਾਂ ਦਿਨਾਂ ਤੇ ਗਈ, ਉਦੋਂ ਬਾਅਦ ਇਹਦੇ ਚੋਂ ਤੀਹ ਚਾਲੀ ਫਿਰ ਪੰਜਾਹ ਤੇ ਜਾ ਕੇ ਸੱਠ ਪਰਸੈਂਟ ਵਾਂਗੂ ਇਹ ਕਣਕ ਖਤਮ ਹੋ ਗਈ। ਹੁਣ ਸਿਰਫ ਤੀਹ ਪੈਂਤੀ ਕੁ ਪਰਸੈਂਟ ਮੰਨ ਕੇ ਚਲੋ ਬਚੀ ਆ ਇਹ। ਉਦੋਂ ਬਾਅਦ ਇਹਨਾਂ ਨੇ ਕਲੋਰੋ ਵੀ ਪਾਈ ਆ, ਪਾਣੀ ਲਾਇਆ, ਯੂਰੀਆ ਵੀ ਪਾਈ ਆ, ਜਿਵੇਂ ਜਿਵੇਂ ਕੋਈ ਦੱਸੀ ਗਿਆ ਇਹਨਾਂ ਨੂੰ ਮੈਗਜ਼ੀਨ ਦੀ ਸਪਰੇਅ ਕਰਤੀ, ਜਿਹੜੀ ਨਾਲ ਰੀ- ਦਿੰਦੇ ਆ ਨੈਨੋ ਯੂਰੀਆ, ਉਹ ਵੀ ਸਪਰੇਅ ਕਰੀ ਇਹਨਾਂ ਨੇ, ਪਰ ਇਹਦਾ ਕੋਈ ਹੱਲ ਨਹੀਂ ਹੋਇਆਗਾ, ਕਿਉਂਕਿ ਜਿਹੜੀ ਕਣਕ ਹੁਣ ਸੁੰਡੀ ਨੇ ਥੱਲੋਂ ਖਤਮ ਹੀ ਕਰਤੀ, ਉਹ ਕਿਵੇਂ ਫੋਟ ਕਰੂਗੀ ਦੁਬਾਰਾ? ਹੁਣ ਇਹਦੇ 'ਚ ਤੁਸੀਂ ਆਪ ਹੀ ਵੇਖੋ, ਬਹੁਤ ਥਾਂ ਵਿੱਚੋਂ ਵੱਡੀਆਂ ਵੱਡੀਆਂ ਕਨਾਲਾਂ ਦੇ ਹਿਸਾਬ ਨਾਲ ਦੋਗੀਆਂ ਪੈ ਗਈਆਂ ਹਰ ਥਾਂ ਦੇ ਵਿੱਚੋਂ। ਹੁਣ ਪਾਣੀ ਲੱਗਿਆ, ਹੁਣ ਪਾਣੀ ਲੱਗੇ ਦੀ ਜੇ ਤਾਂ ਇਹਨੂੰ ਵੱਤ ਆਉਣ ਦੀ ਉਡੀਕ ਕਰਦੇ ਆ ਤਾਂ ਹੋਰ ਜ਼ਿਆਦਾ ਲੇਟ ਹੁੰਦੇ ਆ। ਔਖੇ ਹੋ ਕੇ ਉਸੇ ਤਰ੍ਹਾਂ ਫੇਰ ਬੀਜ ਰਹੇ ਆ ਇਹਨੂੰ, ਡਰਿੱਲ ਨਾਲ ਉਸੇ ਤਰ੍ਹਾਂ ਬੀਜ ਰਹੇ ਆ, ਸਾਰਾ ਕੁਝ ਦੁਬਾਰਾ ਮੁੱਲ ਲਿਆ ਕੇ ਫਿਰ ਤੋਂ।
ਕਿੰਨਾ ਕੁ ਖਰਚਾ ਹੋ ਗਿਆ ਹੁਣ ਤੱਕ ਇਹਦੇ ਤੇ?
ਹੁਣ ਤੱਕ ਇਹਦੇ ਤੇ ਕਿੱਲੇ ਦਾ ਦੇਖੋ ਤੁਸੀਂ ਅੱਠ ਨੌ ਹਜ਼ਾਰ ਤਾਂ ਪਹਿਲਾਂ ਹੋ ਗਿਆ ਤੇ ਅੱਠ ਨੌ ਹਜ਼ਾਰ ਹੀ ਹੁਣ ਹੋ ਗਏ।
ਕਿੰਨੇ ਕਿੱਲੇ ਟੋਟਲ ਇਹ?
ਇਹ ਸਾਢੇ ਪੰਜ ਕਿੱਲੇ ਆ ਜੀ।
ਵੈਸੇ ਤਾਂ ਨੱਬੇ ਪਰਸੈਂਟ ਹੀ ਕਿਸਾਨਾਂ ਦਾ ਹਾਲ ਬੁਰਾ ਹੈ, ਤੇ ਉਹ ਨੱਬੇ ਪਰਸੈਂਟ ਦੇ ਵਿੱਚੋਂ ਇਹ ਪ੍ਰਗਟ ਸਿੰਘ ਹੋਰੀ ਵੀ ਸਾਥੀ ਬਣਦੇ ਉਹਨਾਂ ਦੇ। ਤੇ ਸਰਕਾਰ ਤਾਂ ਬਹੁਤ ਕੁਝ ਗੱਲਾਂ ਕਰਦੀ ਹੈ ਤੇ ਨਿਬੜਦਾ ਕੁਝ ਵੀ ਨਹੀਂ ਹੁੰਦਾ। ਕੋਈ ਮਹਿਕਮੇ ਦਾ ਬੰਦਾ ਹੈ ਜਾਂ ਨਹੀਂ ਹੋਊਗਾ ਜਿਹੜਾ ਅੱਗ ਨੂੰ ਰੋਕਣ ਵਾਸਤੇ ਨਹੀਂ ਲਾਇਆ ਗਿਆ ਸਾਡੀ ਸਰਕਾਰ ਵੱਲੋਂ। ਤੇ ਹੁਣ ਜਦੋਂ ਸਾ- ਅਸੀਂ ਵਿਪਤਾ ਦੇ ਵਿੱਚ ਆ, ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ।
ਕਿੰਨਾ ਕੁ ਨੁਕਸਾਨ ਹੋ ਰਿਹਾ? ਇਸ ਤਰ੍ਹਾਂ ਦੇ ਹੋਰ ਵੀ ਕੋਈ ਕਿਸਾਨ ਹੈਗੇ?
ਹਾਂ ਜੀ, ਕਾਫੀ ਹੈ। ਹਰ ਰੋਜ਼ ਅਖਬਾਰਾਂ ਤੇ ਪੜ੍ਹੀਦਾ, ਕਿਸੇ ਨੇ ਤੀਹ ਏਕੜ ਵਾਹਤੀ ਹੈ ਜੀ, ਕਿਸੇ ਨੇ ਕਿੰਨੀ ਵਾਹਤੀ ਹੈ, ਆਪਾਂ ਹਰ ਰੋਜ਼ ਅਖਬਾਰਾਂ ਤੇ ਪੜ੍ਹਦੇ ਹਾਂ।
ਅੱਸੀ ਸੱਤਰ ਹਜ਼ਾਰ ਰੁਪਈਆ ਠੇਕਾ ਹੈ। ਇਹਨੂੰ ਸਾਨੂੰ ਤਾਂ ਦੋ ਵਾਰੀ ਬੁਆਈ ਚ ਜਿਹੜੇ ਬਚਣੇ ਸੀ ਉਹ ਤਾਂ ਸਾਡੇ ਤਾਂ ਉਹ ਪਹਿਲੀ ਤੇ ਲੱਗ ਗਏ ਤੇ ਦੂਜੀ ਦਾ ਸਾਡੇ ਸਿਰ ਪੈ ਗਿਆ। ਹੁਣ ਦੂਰ ਯਾਰ ਪੰਜਾਹ ਕਿਲੋ ਦਾ ਬੀਜ ਪਾਉਣਾ ਪਊਗਾ ਸਾਨੂੰ। ਪੰਜਾਹ ਕਿਲੋ ਪਹਿਲਾਂ ਪਾਇਆ, ਕੁਆਂਟਲ ਤਾਂ ਕਿੱਲੇ ਦੀ ਤਿੰਨ ਹਜ਼ਾਰ ਦੀ ਕਣਕ ਗਈ ਜੀ ਸਾਡੀ। ਦੋ ਬੋ- ਦੋ ਗੱਟੇ ਚਾਰ ਹਜ਼ਾਰ ਦੇ ਸਾਡੇ ਡੀਏਪੀ ਦੇ ਪੈ ਗਏ ਸਮਝ ਲਓ।
ਤੇ ਜਿਹੜਾ ਡੀਜ਼ਲ ਮੱਚਾ ਸਾਡਾ ਘੱਟੋ ਘੱਟ ਪੰਜਾਹ ਸੱਠ ਲੀਟਰ ਕਿੱਲੇ ਮਗਰ ਉਹ ਬਚਿਆ। ਅਸੀਂ ਹੁਣ ਜਾਈਏ ਕਿੱਧਰ ਨੂੰ? ਸਾਰੀ ਸਰਕਾਰ ਸਾਡੇ ਤੇ, ਜਿੰਨਾ ਸਾਡੇ ਤੇ ਪਟਵਾਰੀ ਆ ਜੋ ਸਾਰੇ ਆ, ਇਹ ਸਾਡੇ ਪਿੰਡ ਪ- ਜਦੋਂ ਆ ਜਾਂਦਾ ਜੀ, ਕਈ ਤੇ ਪਰਚਾ ਕੱਟ ਜਾਂਦੇ, ਕਈਆਂ ਤੋਂ ਪੈਸੇ ਲੈ ਕੇ ਮੁੜ ਜਾਂਦਾ ਜੀ ਪਟਵਾਰੀ ਸਾਹਿਬ। ਤੇ ਕ- ਪਰਚਾ ਉਹਨੇ ਕਾਹਦਾ ਕੱਢਣਾ, ਉਹਦਾ ਪੈਸੇ ਵਸੂਲਦੇ ਆ, ਸਰਕਾਰਾਂ ਨੇ ਸਾਡੇ ਤੇ ਬੰਦੇ ਲਾਏ ਵੀ
ਇਹ ਸਾਰਾ ਕੁਝ ਸਰਕਾਰ ਦੀਆਂ ਹਦਾਇਤਾਂ ਮੰਨ ਕੇ ਕੀਤਾ ਇਸ ਪਾਸੇ
ਆ। ਸਾਰਾ ਕੁਝ ਸਰਕਾਰ ਦੀ ਹਦਾਇਤ ਮੰਨ ਕੇ, ਗੱਠਾਂ ਬਣਾ ਕੇ, ਤਵੀਆਂ ਮਾਰ ਕੇ, ਰੌਣੀ ਕਰਕੇ, ਭੋਰਾ ਵੀ ਅੱਗ ਨਹੀਂ ਲੱਗੀ ਇਸ ਵਾਣ 'ਚ।
ਮੇਰਾ ਰੋਣ ਨਿਕਲ ਗਿਆ।